ਕਰੀਬ 12.5 ਕਿੱਲੇ ਜ਼ਮੀਨ ਇਹਨਾਂ ਨੇ ਖਰੀਦੀ ਅੱਜ ਤੋਂ 5 ਸਾਲ ਪਹਿਲਾਂ, ਪਰ ਅੱਜ ਪੋਲੀਟੀਕਲ ਲੀਡਰਾਂ ਦੀ ਸ਼ਹਿ ਤੇ ਉਹਦੇ ਤੇ ਕਬਜ਼ਾ ਕੀਤਾ ਜਾ ਰਿਹਾ। ਦੁਖੀ ਹੋ ਕੇ, ਪਰੇਸ਼ਾਨ ਹੋ ਕੇ, ਅੱਕ ਕੇ, ਥੱਕ ਕੇ ਪ੍ਰਸ਼ਾਸਨ ਕੋਲੋਂ ਹੁਣ ਮੀਡੀਆ ਦੇ ਵਿੱਚ ਆਪਣੀ ਗੁਹਾਰ ਲਾਉਣੀ ਪੈ ਰਹੀ ਆ ਇਸ ਨੌਜਵਾਨ ਨੂੰ।
ਤਕਸੀਮ ਪੈਲੀ ਦੀ ਜਮਾਬੰਦੀ ਹੈ ਜੀ, ਠੀਕ ਹੈ ਜੀ। ਆ ਮੇਰੇ ਕੋਲ ਹੁਣ ਤੱਕ 2025 ਦੀਆਂ ਗਦੌਰੀਆਂ ਜੀ।
ਹੁਣ ਤੁਸੀਂ ਜਿਹੜੀ ਜ਼ਮੀਨ ਆ 2019 ਤੋਂ ਹੁਣ ਤੱਕ ਤੁਸੀਂ ਵਾਹ ਰਹੇ ਹੋ, ਤੁਹਾਡੇ ਕੋਲ ਹੀ ਹੈ?
ਹਾਂਜੀ, ਮੈਂ ਹੀ ਵਾਹ ਰਿਹਾ ਜੀ, ਮੇਰੇ ਕੋਲ ਹੀ ਹੈ ਜੀ ਜ਼ਮੀਨ। MLA ਨਰੇਸ਼ ਕਟਾਰੀਆ, ਉਹਨਾਂ ਦਾ ਬੇਟਾ, ਮਤਲਬ ਕਟਾਰੀਆ ਸਾਹਿਬ ਦਾ, ਤੇ ਇੱਕ ਸੁੱਖ ਨਾਮ ਦਾ ਉਹਨਾਂ ਦਾ PA ਹੈ, ਉਹ ਮੇਰੇ ਰਿਸ਼ਤੇਦਾਰਾਂ ਨਾਲ ਰਲ ਕੇ ਕਬਜ਼ਾ ਕਰਾਉਣਾ ਚਾਹੁੰਦੇ ਆ। ਫਿਰ ਮੈਂ ਤਹਿਸੀਲ ਮਹਿਕਮੇ 'ਚ ਜਾਂਦਾ, ਜਦੋਂ ਮਖੂ ਤਹਿਸੀਲਦਾਰ ਸਾਹਿਬ ਵੀ ਉਹਨਾਂ ਦੇ ਰੀਡਰ ਹੈ ਜੇ ਜੋ ਵੀ ਹੈ, ਉਹ ਵੀ ਮੈਨੂੰ ਗਲਤ ਸ਼ਬਦ ਬੋਲਦੇ ਆ। ਉਹ ਮੈਨੂੰ ਉਲਟਾ ਇਹ ਗੱਲ ਕਹਿੰਦੇ ਆ ਕਿ ਮੇਰੀ ਜ਼ਮੀਨ ਹੋਣ ਦੇ ਨਾਤੇ ਮੈਨੂੰ ਚਿੱਠੀਆਂ ਕੱਢ ਰਹੇ ਆ ਕਿ ਜ਼ਮੀਨ ਦਾ ਮਾਲਕ ਤੂੰ ਹੈ, ਮੈਨੂੰ ਪੁੱਛ ਰਹੇ ਆ। ਇੱਕ ਉੱਥੇ ਮੁਲਾਜ਼ਮ ਲੱਗਾ ਹੋਇਆ ਪੰਕਜ ਛਾਬੜਾ, ਉਸਨੇ ਮੇਰੇ ਤੋਂ 1-1 ਹਜ਼ਾਰ ਰੁਪਈਆ ਗੂਗਲ ਪੇ ਵੀ ਕਰਵਾਇਆ ਹੋਇਆ ਹੈ।
ਇਹ ਸਰਕਾਰੀ ਦਫ਼ਤਰ 'ਚ?
ਹਾਂ, ਸਰਕਾਰੀ ਦਫ਼ਤਰ ਲੱਗਾ ਹੋਇਆ ਜੀ। MLA ਸਾਹਿਬ ਦਾ PA ਕਹਿੰਦਾ ਆਪਦੇ ਆਪ ਨੂੰ। ਉਸਨੇ ਮੇਰੇ ਤੋਂ ਡਿਪਟੀ ਸਾਹਿਬ ਦੇ ਨਾਮ ਤੇ ਕੰਮ ਕਰਵਾਉਣ ਦਾ 1 ਲੱਖ ਰੁਪਈਆ ਮੇਰੇ ਤੋਂ ਉਹਨੇ ਕੈਸ਼ ਲਿਆ ਕਿ ਜੇ ਤੂੰ ਨਹੀਂ ਲਿਆ ਮੇਰੇ ਤੋਂ 1 ਲੱਖ ਰੁਪਈਆ, ਮੈਂ ਗੁਰਦੁਆਰੇ ਆਪਦਾ ਪੁੱਤ ਲੈ ਕੇ ਚੜ ਜਾਂਦਾ ਵਾਂ। ਜਦੋਂ ਮੈਨੂੰ ਪਤਾ ਲੱਗਾ ਕਿ MLA ਸਾਹਿਬ ਮੇਰੇ ਉਲਟ ਨੇ, ਮੈਂ ਸੁੱਖ ਤੋਂ ਫੋਨ ਕਰਕੇ ਆਪਦੇ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ, ਉਸਨੇ ਮੈਨੂੰ ਉਲਟਾ ਧਮਕੀਆਂ ਦਿੱਤੀਆਂ। ਉਹਦੇ ਨਾਲ ਹੀ ਉਹਨੇ ਡਿਪਟੀ ਸਾਹਿਬ ਤੋਂ ਵੀ ਮੇਰੇ ਤੋਂ, DSP ਜੀਰਾ ਸਾਹਿਬ ਤੋਂ ਧਮਕੀਆਂ ਦਵਾਈਆਂ ਕਿ ਅੱਜ ਤੋਂ ਬਾਅਦ ਤੂੰ ਬੰਦਾ ਬਣ ਜਾ, ਜੇ ਤੂੰ ਪੈਸੇ ਮੰਗੇ ਜਾਂ ਕੋਈ ਦਰਖਾਸਤ ਦਿੱਤੀ, ਤੇਰੇ ਖਿਲਾਫ ਪਰਚਾ ਦਵਾਂਗੇ।
ਭਗਵੰਤ ਸਿੰਘ ਮਾਨ ਤੱਕ ਕੋਈ ਗੱਲ ਪਹੁੰਚਾਈ ਤੁਸੀਂ ਵੀ ਥੱਲੇ ਹੋ ਕੀ ਰਿਹਾ?
ਮੈਂ ਜੀ CM ਸਾਹਿਬ ਨੂੰ ਦੋ ਦਰਖਾਸਤਾਂ ਆਪਦੀਆਂ ਪੋਸਟ ਕਰ ਚੁੱਕਿਆ ਵਾਂ ਵੀ ਕਰ ਚੁੱਕਿਆ, ਉਹਦੇ ਹਜੇ ਤੱਕ ਕੋਈ ਮੈਨੂੰ ਉਹਦਾ ਨਿਆਂ ਨਹੀਂ ਮਿਲਿਆ। ਕੋਈ ਇਹ ਤਾਂ ਐਵੇਂ ਨਾਮ ਦੀ ਮਤਲਬ ਕਹਿਣ ਦਾ ਕਿ ਆਮ ਸਰਕਾਰ ਹੈ ਜੀ, ਆਮ ਥੋੜਾ। ਜੇ ਅਸੀਂ ਆਮ ਸਰਕਾਰ ਹੁੰਦੀ ਤੇ ਅਸੀਂ SSP ਦਫ਼ਤਰ ਜਾਂ DC ਦਫ਼ਤਰ ਧੱਕੇ ਖਾਂਦੇ ਜੀ।
ਭਗਵੰਤ ਸਿੰਘ ਮਾਨ ਨੂੰ ਵੀ ਕਹਿਣਾ ਚਾਹਾਂਗੇ ਕਿ ਥੱਲੇ ਇੱਕ ਵਾਰ ਨਜ਼ਰ ਜ਼ਰੂਰ ਮਾਰੋ ਕਿ ਫਿਰੋਜ਼ਪੁਰ ਦੇ ਵਿੱਚ ਹੋ ਕੀ ਰਿਹਾ ਹੈ। ਕਿਤੇ ਫੌਜਾ ਸਿੰਘ ਸਰਾਰੀ ਦਾ ਮਸਲਾ ਆਉਂਦਾ ਹੈ ਤੇ ਕਿਤੇ ਹੁਣ ਨਿਕਲ ਕੇ ਨਰੇਸ਼ ਕਟਾਰੀਆ ਦਾ ਮਸਲਾ ਆਉਂਦਾ ਨਜ਼ਰ ਆ ਰਿਹਾ ਹੈ। ਕਰੀਬ 12.5 ਕਿੱਲੇ ਜ਼ਮੀਨ ਇਹਨਾਂ ਨੇ ਖਰੀਦੀ ਅੱਜ ਤੋਂ 5 ਸਾਲ ਪਹਿਲਾਂ, ਪਰ ਅੱਜ ਪੋਲੀਟੀਕਲ ਲੀਡਰਾਂ ਦੀ ਸ਼ਹਿ ਤੇ ਉਹਦੇ ਤੇ ਕਬਜ਼ਾ ਕੀਤਾ ਜਾ ਰਿਹਾ। ਔਨ ਰੋਡ ਜ਼ਮੀਨ ਦੱਸੀ ਜਾ ਰਹੀ ਆ। ਲੱਖਾਂ ਰੁਪਈਆ ਲਾ ਕੇ ਆਪਣੀ ਜ਼ਮੀਨ ਖਰੀਦੀ, ਕਾਗਜ਼ ਪੱਤਰ ਸਾਰਾ ਕੁਝ ਇਹਨਾਂ ਦੇ ਨਾਮ, ਪਰ MLA ਦੀ ਸ਼ਹਿ ਤੇ ਕਥਿਤ ਤੌਰ ਤੇ ਕਿਹਾ ਜਾ ਰਿਹਾ ਕਿ ਉਸ ਜ਼ਮੀਨ ਤੇ ਕਬਜ਼ਾ ਕੀਤਾ ਜਾ ਰਿਹਾ। ਦੁਖੀ ਹੋ ਕੇ, ਪਰੇਸ਼ਾਨ ਹੋ ਕੇ, ਅੱਕ ਕੇ, ਥੱਕ ਕੇ ਪ੍ਰਸ਼ਾਸਨ ਕੋਲੋਂ ਹੁਣ ਮੀਡੀਆ ਦੇ ਵਿੱਚ ਆਪਣੀ ਗੁਹਾਰ ਲਾਉਣੀ ਪੈ ਰਹੀ ਆ ਇਸ ਨੌਜਵਾਨ ਨੂੰ। ਬਾਈ ਜੀ, ਨਾਮ ਤੁਹਾਡਾ ਕੀ ਆ?
ਮੇਰਾ ਨਾਮ ਸਿਮਰਨਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਚੰਦਵਾਜਾ ਜੀ।
ਫਰੀਦਕੋਟ ਚ ਪੈਂਦਾ?
ਹਾਂ, ਜ਼ਿਲ੍ਹਾ ਫਰੀਦਕੋਟ ਜੀ।
ਕੀ ਮਸਲਾ ਹੈਗਾ ਤੁਹਾਡਾ ਇਹ ਜ਼ਮੀਨ ਵਾਲਾ, ਜਿਹੜੀ ਤੁਸੀਂ 12.5 ਕਿੱਲੇ ਦੱਸਿਆ ਵੀ ਤੁਸੀਂ ਖਰੀਦੀ ਹੈ, ਪੂਰਾ ਮਸਲਾ ਕੀ ਆ?
ਇਹ ਬਾਈ ਜੀ, ਮੈਂ 2019 ਵਿੱਚ ਮਤਲਬ ਤਹਿਸੀਲ ਮਖੂ, ਪਿੰਡ ਕਿੱਲੀ ਬੋਦਲਾ ਵਿੱਚ ਜ਼ਮੀਨ ਲਈ ਸੀ, 12 ਕਿੱਲੇ 3 ਕਨਾਲਾਂ ਤੇ 10 ਮਰਲੇ। ਮੈਂ ਇਹ ਜ਼ਮੀਨ ਆਪਦੇ ਤਾਏ ਸਹੁਰੇ ਤੋਂ, ਤਾਈ ਸੱਸ ਤੋਂ, ਠੀਕ ਹੈ, ਉਹਨਾਂ ਦੋ ਘਰਾਂ ਤੋਂ ਜ਼ਮੀਨ ਲਈ ਸੀ। ਠੀਕ ਹੈ ਜੀ। ਉਹ ਇਹ ਕੀ ਹੋਇਆ ਕਿ ਜ਼ਮੀਨ ਲੈਣ ਤੋਂ ਬਾਅਦ ਕਬਜ਼ਾ ਮੇਰੇ ਕੋਲ ਸੀਗਾ, ਮੈਂ ਹੀ ਉੱਥੇ ਮਤਲਬ ਖੇਤੀਬਾੜੀ ਕਰਦਾ ਸੀਗਾ।
ਤੁਸੀਂ ਖਰੀਦੀ ਸੀ ਜ਼ਮੀਨ ਜਾਂ ਵੈਸੇ ਵਾਹ ਰਹੇ?
ਮੈਂ ਖਰੀਦੀ ਹੈ ਜੀ ਜ਼ਮੀਨ ਇਹ ਮੈਂ 2019 ਚ, ਠੀਕ ਹੈ ਜੀ। ਆਹ ਮੇਰੇ ਕੋਲ ਰਜਿਸਟਰੀਆਂ ਜੀ ਜ਼ਮੀਨ ਦੀਆਂ, ਠੀਕ ਹੈ ਜੀ। ਟੋਟਲੀ ਆਹ ਸਾਰੀਆਂ ਮੇਰੇ ਕੋਲ ਰਜਿਸਟਰੀਆਂ ਜੀ, ਆਹ ਇੰਤਕਾਲ ਨੰਬਰ ਚੜੇ ਹੋਏ ਆ ਜੀ ਇਹਨਾਂ ਦੇ, ਠੀਕ ਹੈ ਜੀ। ਆਹ ਮੇਰੇ ਕੋਲ ਜੀ ਮਤਲਬ ਪੈਲੀ ਦਾ ਨਕਸ਼ਾ ਜੀ, ਠੀਕ ਹੈ ਜੀ। ਆਹ ਨਕਸ਼ਾ ਹੈ, ਤਕਸੀਮ ਪੈਲੀ ਹੈ ਜੀ, ਠੀਕ ਹੈ ਜੀ। ਆਹ ਮੇਰੇ ਕੋਲ ਜਮਾਬੰਦੀ ਹੈ ਜੀ, ਠੀਕ ਹੈ ਜੀ। ਤਕਸੀਮ ਪੈਲੀ ਦੀ ਜਮਾਬੰਦੀ ਹੈ ਜੀ, ਠੀਕ ਹੈ ਜੀ। ਆਹ ਮੇਰੇ ਕੋਲ ਹੁਣ ਤੱਕ 2025 ਦੀਆਂ ਗਦੌਰੀਆਂ ਜੀ, ਆਹ ਗਦੌਰੀਆਂ ਆ ਗਈਆਂ ਜੀ, ਠੀਕ, ਇਹ ਮਤਲਬ ਆ ਗਈਆਂ ਜੀ। ਇਹ ਮੈਂ
ਹੁਣ ਤੁਸੀਂ ਜਿਹੜੀ ਜ਼ਮੀਨ ਆ 2019 ਤੋਂ ਹੁਣ ਤੱਕ ਤੁਸੀਂ ਵਾਹ ਰਹੇ ਹੋ, ਤੁਹਾਡੇ ਕੋਲ ਹੀ ਆ?
ਹਾਂਜੀ, ਮੈਂ ਹੀ ਵਾਹ ਰਿਹਾ ਜੀ, ਮੇਰੇ ਕੋਲ ਹੀ ਆ ਜੀ ਜ਼ਮੀਨ।
ਅੱਛਾ, ਹੁਣ ਕਬਜ਼ੇ ਵਾਲੀ ਜਿਹੜੀ ਗੱਲ ਤੁਸੀਂ ਕਥਿਤ ਤੌਰ ਤੇ ਕਹਿ ਰਹੇ ਹੋ, ਉਹ ਕੀ ਮਸਲਾ ਹੈਗਾ? ਕੀ ਕਬਜ਼ਾ ਹੋ ਰਿਹਾ? ਕੌਣ ਕਬਜ਼ਾ ਕਰ ਰਿਹਾ? ਕਿਵੇਂ ਕਬਜ਼ਾ ਹੋ ਰਿਹਾ?
ਇਹ ਜੀ ਮੇਰਾ ਸਹੁਰਾ ਸਾਹਿਬ ਤੇ ਮੇਰੇ ਸਾਲਾ ਜੀ, ਠੀਕ ਹੈ ਜੀ, ਉਹਨਾਂ ਦੇ ਰਿਸ਼ਤੇਦਾਰ ਇੱਕ ਵਿਜੀਲੈਂਸ ਦਫ਼ਤਰ ਫਿਰੋਜ਼ਪੁਰ ਲੱਗੇ ਹੋਏ ਨੇ, ਉਹਨਾਂ ਦੀ ਉਹ ਕਬਜ਼ਾ ਕਰ ਰਹੇ ਨੇ, ਠੀਕ ਹੈ ਜੀ। ਇਹ MLA Naresh Kataria, ਉਹਨਾਂ ਦਾ ਬੇਟਾ, ਮਤਲਬ ਕਟਾਰੀਆ ਸਾਹਿਬ ਦਾ, ਤੇ ਇੱਕ ਸੁੱਖ ਨਾਮ ਦਾ ਉਹਨਾਂ ਦਾ PA ਹੈ, ਉਹ ਮੇਰੀ ਪੈਲੀ ਤੇ ਕਬਜ਼ਾ ਕਰਨਾ ਚਾਹੁੰਦੇ ਆ, ਮੇਰੇ ਰਿਸ਼ਤੇਦਾਰਾਂ ਨਾਲ ਰਲ ਕੇ ਕਬਜ਼ਾ ਕਰਾਉਣਾ ਚਾਹੁੰਦੇ ਆ।
ਅੱਛਾ, ਤੁਹਾਡੀ ਜਿਹੜੀ ਜ਼ਮੀਨ ਆ ਉਹ ਜੀਰੇ ਹਲਕੇ ਦੇ ਵਿੱਚ ਆ?
ਹਾਂਜੀ, ਜੀਰੇ ਹਲਕੇ ਦੇ ਵਿੱਚ ਹੈ ਜੀ ਜ਼ਮੀਨ ਮੇਰੀ।
ਕਿਹੜਾ ਪਿੰਡ ਉਹ?
ਪਿੰਡ ਕਿੱਲੀ ਬੋਦਲਾ ਜੀ।
ਤੇ ਤੁਸੀਂ ਫਰੀਦਕੋਟ ਦੇ ਰਹਿਣ ਵਾਲੇ ਹੋ?
ਮੈਂ ਫਰੀਦਕੋਟ ਦਾ ਰਹਿਣ ਵਾਲਾ ਜੀ।
ਤੁਹਾਡੇ ਸਕੇ ਸਹੁਰਾ ਸਾਹਿਬ ਤੋਂ ਸਾਹਿਬ ਤੁਹਾਡੀ ਜ਼ਮੀਨ ਜਿਹੜੀ ਆ ਉਹ ਕਬਜ਼ਾ ਕਰਨਾ ਚਾਹੁੰਦੇ?
ਹਾਂਜੀ, ਮੇਰੇ ਸਕਾ ਸਹੁਰਾ ਸਾਹਿਬ ਤੇ ਸਕਾ ਸਾਲਾ ਜੀ, ਦੋਵੇਂ ਕਬਜ਼ਾ ਕਰਨਾ ਚਾਹੁੰਦੇ ਆ ਜੀ। MLA ਸਾਹਿਬ ਨਾਲ ਰਲ ਕੇ ਇਹ ਸਾਰੇ ਜਾਣੇ ਮੇਰੀ ਪੈਲੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਜੀ।
ਕਿਉਂ ਕਰਨਾ ਚਾਹੁੰਦੇ? ਤੁਹਾਨੂੰ ਕਿਵੇਂ ਸ਼ੱਕ ਹੋਇਆ ਵੀ ਉਹ ਤੁਹਾਡੀ ਜ਼ਮੀਨ ਤੇ ਕਬਜ਼ਾ ਕਰ ਰਹੇ ਨੇ? ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਵਾਹ ਰਹੇ ਹੋ, ਵੱਢ ਰਹੇ ਹੋ, ਬੀਜ ਰਹੇ ਹੋ, ਕਬਜ਼ੇ ਦਾ ਸ਼ੱਕ ਤੁਹਾਨੂੰ ਕਿਵੇਂ ਹੋਇਆ?
ਮੈਨੂੰ ਕਬਜ਼ੇ ਦਾ ਮਤਲਬ ਸ਼ੱਕ ਇਦਾਂ ਹੋਇਆ ਜੀ ਕਿ ਮਤਲਬ ਕਿ ਉਹ ਮਤਲਬ ਮੇਰੀਆਂ ਵੱਟਾਂ ਵਾਹੁਣ ਦੀ ਕੋਸ਼ਿਸ਼ ਕੀਤੀਆਂ। ਜਦੋਂ ਮੈਂ ਜਾਂਦਾ ਵਾਂ ਉੱਥੇ ਪੈਲੀ ਦੇ ਖੇਤੀਬਾੜੀ ਕਰਨ ਜਾਂਦਾ ਹੈ, ਉਹ ਮੇਰੇ ਗਲ ਪੈਂਦੇ ਆ, ਉਹ ਮੈਨੂੰ ਸ਼ਰੇਆਮ ਧਮਕੀਆਂ ਦਿੰਦੇ ਆ ਕਿ ਤੂੰ ਇਹ ਪੈਲੀ 'ਚ ਅੱਜ ਤੋਂ ਬਾਅਦ ਵੜਿਆ, ਤੈਨੂੰ ਪੈਲੀ ਹੀ ਵਿੱਚ ਹੀ ਮਾਰ ਕੇ ਦੱਬ ਦਿੱਤਾ ਜਾਊਗਾ ਤੇਰੇ ਪਰਿਵਾਰ ਨੂੰ। ਠੀਕ ਹੈ ਜੀ। ਇਹ ਮੈਨੂੰ ਸ਼ੱਕ ਇੱਥੋਂ ਹੋਇਆ ਜੀ ਉਹਨਾਂ ਤੇ ਪੂਰਾ ਸ਼ੱਕ। ਫਿਰ ਬਾਕੀ ਸ਼ੱਕ ਇਦਾਂ ਹੋਇਆ ਜੀ, ਮੈਂ ਪੁਲਿਸ ਪ੍ਰਸ਼ਾਸਨ ਨੂੰ ਤੇ DC ਡੀਸੀ ਸਾਹਿਬ ਨੂੰ ਦਰਖਾਸਤਾਂ ਦੇ ਦੇ ਕੇ ਥੱਕ ਗਿਆ ਜੀ। ਆ ਮੇਰੀਆਂ ਟੋਟਲੀ ਸਾਰੀਆਂ ਦਰਖਾਸਤਾਂ ਜੀ, ਜਿੰਨੀਆਂ ਵੀ ਮੈਂ ਪੋਸਟ ਵੀ ਕੀਤੀਆਂ ਹੋਈਆਂ ਜੀ ਦਰਖਾਸਤਾਂ, ਅੱਜ ਤੱਕ ਇਹ ਦਰਖਾਸਤਾਂ ਦਾ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਜਦੋਂ ਮੈਂ ਐਸਐਸਪੀ ਦਫ਼ਤਰ ਜਾਂਦਾ ਜਾਂ DSP ਜੀਰਾ ਸਾਹਿਬ ਕੋਲ ਜਾਂਦਾ, ਮੈਨੂੰ ਉੱਥੋਂ ਜਲੀਲ ਕਰਕੇ ਕੱਢ ਦਿੱਤਾ ਜਾਂਦਾ ਹੈ। ਮੈਨੂੰ 2-3 ਮਹੀਨੇ ਹੋ ਗਏ, ਮੈਨੂੰ ਇਹ ਕੋਈ ਇਨਸਾਫ ਨਹੀਂ ਮਿਲ ਰਿਹਾ ਇਹ ਗੱਲ ਦਾ। ਫਿਰ ਮੈਂ ਤਹਿਸੀਲ ਮਹਿਕਮੇ 'ਚ ਜਾਂਦਾ ਜਦੋਂ ਮਖੂ, ਤਹਿਸੀਲਦਾਰ ਸਾਹਿਬ ਵੀ ਉਹਨਾਂ ਦੇ ਰੀਡਰ ਹੈ ਜੇ ਜੋ ਵੀ ਹੈ, ਉਹ ਵੀ ਮੈਨੂੰ ਗਲਤ ਸ਼ਬਦ ਬੋਲਦੇ ਆ। ਉਹ ਮੈਨੂੰ ਉਲਟਾ ਇਹ ਗੱਲ ਕਹਿੰਦੇ ਆ ਕਿ ਮੇਰੀ ਜ਼ਮੀਨ ਹੋਣ ਦੇ ਨਾਤੇ ਮੈਨੂੰ ਚਿੱਠੀਆਂ ਕੱਢ ਰਹੇ ਆ ਕਿ ਜ਼ਮੀਨ ਦਾ ਮਾਲਕ ਤੂੰ ਹੈ, ਮੈਨੂੰ ਪੁੱਛ ਰਹੇ ਆ। ਅਸਲੀ ਕਿ ਜ਼ਮੀਨ ਦਾ ਮਾਲਕ ਮੈਂ ਹੀ ਆ, ਮੇਰੇ ਨਾਲ ਹੀ ਜਮ੍ਹਾਂਬੰਦੀਆਂ, ਮੇਰੇ ਨਾਲ ਹੀ ਇੰਤਕਾਲ ਹੈ, ਮੇਰੇ ਨਾਲ ਹੀ ਗਦੌਰੀਆਂ, ਸਭ ਕੁਝ ਮੇਰੇ ਨਾਮ ਹੈ ਜੀ। ਠੀਕ ਹੈ ਜੀ। ਫਿਰ ਉਹਨਾਂ ਦਾ ਜੋ ਉਹਨਾਂ ਦਾ ਇੱਕ ਉੱਥੇ ਮੁਲਾਜ਼ਮ ਲੱਗਾ ਹੋਇਆ ਪੰਕਜ ਛਾਬੜਾ, ਉਸਨੇ ਮੇਰੇ ਤੋਂ 1-1 ਹਜ਼ਾਰ ਰੁਪਈਆ ਗੂਗਲ ਪੇ ਵੀ ਕਰਵਾਇਆ ਹੋਇਆ ਹੈ।
ਇਹ ਸਰਕਾਰੀ ਦਫ਼ਤਰ 'ਚ?
ਹਾਂ, ਸਰਕਾਰੀ ਦਫ਼ਤਰ ਲੱਗਾ ਹੋਇਆ ਜੀ।
ਕਿਹੜੇ 'ਚ?
ਇਹ ਮਖੂ ਤਹਿਸੀਲ 'ਚ ਤਹਿਸੀਲਦਾਰ ਸਾਹਿਬ ਨਾਲ ਲੱਗਾ ਹੋਇਆ ਜੀ, ਜਿਸ ਦੀ ਮੈਂ ਦਰਖਾਸਤ ਏਡੀਸੀ ਸਾਹਿਬ ਨੂੰ ਫਿਰੋਜ਼ਪੁਰ 9 ਤਰੀਕ ਨੂੰ ਦੇ ਚੁੱਕਿਆ ਸੀਗਾ, ਜਿਹਦੇ ਹਜੇ ਤੱਕ ਮੈਨੂੰ ਉਸ ਦੀ ਕੋਈ ਇਨਸਾਫ ਨਹੀਂ ਮਿਲਿਆ।
ਅੱਛਾ, ਇਹ ਜਿਹੜੀ ਸਾਰੀ ਕਹਾਣੀ ਤੁਸੀਂ ਦੱਸ ਰਹੇ ਹੋ ਕਿ 3-4 ਮਹੀਨੇ ਤੁਹਾਨੂੰ ਹੋ ਗਏ ਖਪਦਿਆਂ ਨੂੰ, ਪ੍ਰਸ਼ਾਸਨ ਤੇ ਜਿਹੜੇ ਅਧਿਕਾਰੀ ਉਹ ਤੁਹਾਡੀ ਗੱਲ ਕਿਉਂ ਨਹੀਂ ਸੁਣ ਰਹੇ? ਤੁਹਾਨੂੰ ਕੀ ਲੱਗਦਾ ਕਿ ਕੋਈ ਦਬਾਅ ਹੈਗਾ ਜਾਂ ਕੋਈ ਹੋਰ ਗੱਲ ਆ?
ਪ੍ਰਸ਼ਾਸਨ ਦੇ ਅਧਿਕਾਰੀ ਇਸ ਕਰਕੇ ਨਹੀਂ ਸੁਣ ਰਹੇ ਜੀ, ਉੱਥੋਂ ਦੇ ਜਿਹੜੇ MLA ਆ ਨਰੇਸ਼ ਕਟਾਰੀਆ ਜੀ, ਉਹਨਾਂ ਦੀ ਸ਼ਰੇਆਮ ਉਹਨਾਂ ਦੀ ਮਦਦ ਕਰ ਰਹੇ ਆ ਜੀ MLA ਸਾਹਿਬ। ਤਹਿਸੀਲਦਾਰ ਸਾਹਿਬ ਨੇ ਮੈਨੂੰ ਇੱਥੋਂ ਤੱਕ ਵੀ ਇਹ ਗੱਲ ਕਹੀ ਹੋਈ ਕਿ ਤੂੰ ਐਵੇਂ ਭੱਜਣਾ, ਠੀਕ ਹੈ, ਭੱਜਣਾ, ਅਸੀਂ MLA ਸਾਹਿਬ ਨੇ ਕਿਹਾ ਹੋਇਆ, ਅਸੀਂ ਤੇਰੇ ਉਲਟੀ ਚੱਲਣਾ ਵਾ। ਡਿਪਟੀ ਸਾਹਿਬ ਨੇ ਵੀ ਮੈਨੂੰ ਦਬਕੇ ਮਾਰੇ ਆ, ਠੀਕ ਹੈ ਜੀ। ਇੱਕ ਮਤਲਬ ਉੱਥੇ ਸੁੱਖ ਹੈ, ਮਤਲਬ MLA ਸਾਹਿਬ ਦਾ PA ਕਹਿੰਦਾ ਆਪਦੇ ਆਪ ਨੂੰ, ਉਸਨੇ ਮੇਰੇ ਤੋਂ ਡਿਪਟੀ ਸਾਹਿਬ ਦੇ ਨਾਮ ਤੇ ਕੰਮ ਕਰਵਾਉਣ ਦਾ 1 ਲੱਖ ਰੁਪਈਆ ਮੇਰੇ ਤੋਂ ਉਹਨੇ ਕੈਸ਼ ਲਿਆ, ਠੀਕ ਹੈ ਜੀ। ਜੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਸੁੱਖ ਨੂੰ ਕਿ ਜੇ ਤੂੰ ਨਹੀਂ ਲਿਆ ਮੇਰੇ ਤੋਂ 1 ਲੱਖ ਰੁਪਈਆ, ਮੈਂ ਗੁਰਦੁਆਰੇ ਆਪਦਾ ਪੁੱਤ ਲੈ ਕੇ ਚੜ ਜਾਂਦਾ ਵਾਂ। ਵਜੀਦਪੁਰ ਜਾਣਾ ਵਜੀਦਪੁਰ ਚੜ ਜੂੰਗਾ, ਹਰਮੰਦਰ ਸਾਹਿਬ ਜਾਣਾ ਹਰਮੰਦਰ ਸਾਹਿਬ ਮੈਂ ਉਹਦਾ ਬੇਟਾ ਲੈ ਕੇ ਚੜ ਜੂ। ਉਹਨੇ ਮੇਰੇ ਤੋਂ 1 ਲੱਖ ਰੁਪਈਆ ਲਿਆ ਹੈ ਸੁੱਖ ਨੇ। ਉਹਨਾਂ ਦੀ ਸ਼ਹਿ ਤੇ ਹੀ ਜੋ ਕੁਝ ਹੋ ਰਿਹਾ, ਉਹਨਾਂ ਦੀ ਸ਼ਹਿ ਤੇ ਹੀ ਹੋ ਰਿਹਾ।
ਨਹੀਂ, ਉਹ ਕਾਹਦਾ ਡਿਪਟੀ ਨੂੰ ਕਾਹਦਾ ਪੈਸੇ ਦੇਣ ਵਾਸਤੇ ਲਏ ਉਹਨੇ ਤੁਹਾਡੇ ਤੋਂ?
ਮੇਰੇ ਤੋਂ ਕੀ ਆ ਜਿਹੜੀਆਂ ਮੇਰੀਆਂ ਦਰਖਾਸਤਾਂ ਜੀ, ਦਰਖਾਸਤਾਂ ਦੀ ਕਾਰਵਾਈ ਕਰਾਉਣ ਲਈ ਕਿ ਕਾਰਵਾਈ ਤਾਂ ਹੋਊਗੀ, ਪਹਿਲਾਂ ਤੂੰ 1 ਲੱਖ ਰੁਪਈਆ ਸਾਨੂੰ ਦੇ, ਠੀਕ ਹੈ ਜੀ। ਉਸ ਕਰਕੇ ਲਿਆ ਉਹਨੇ, ਡਿਪਟੀ ਸਾਹਿਬ ਦਾ ਨਾਮ ਲੈ ਕੇ ਮੇਰੇ ਤੋਂ ਲਿਆ। ਉਲਟਾ ਜਦੋਂ ਮੈਨੂੰ ਪਤਾ ਲੱਗਾ ਕਿ MLA ਸਾਹਿਬ ਮੇਰੇ ਉਲਟ ਨੇ, ਮੈਂ ਸੁੱਖ ਤੋਂ ਫੋਨ ਕਰਕੇ ਆਪਦੇ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ, ਉਸਨੇ ਮੈਨੂੰ ਉਲਟਾ ਧਮਕੀਆਂ ਦਿੱਤੀਆਂ, ਠੀਕ ਹੈ, ਫੋਨ ਤੇ। ਉਹਦੇ ਨਾਲ ਹੀ ਉਹਨੇ ਡਿਪਟੀ ਸਾਹਿਬ ਤੋਂ ਵੀ ਮੇਰੇ ਤੋਂ, DSP ਜੀਰਾ ਸਾਹਿਬ ਤੋਂ ਧਮਕੀਆਂ ਦਵਾਈਆਂ ਕਿ ਅੱਜ ਤੋਂ ਬਾਅਦ ਤੂੰ ਬੰਦਾ ਬਣ ਜਾ, ਜੇ ਤੂੰ ਪੈਸੇ ਮੰਗੇ ਜਾਂ ਕੋਈ ਦਰਖਾਸਤ ਦਿੱਤੀ ਤੇਰੇ ਖਿਲਾਫ ਪਰਚਾ ਦਵਾਂਗੇ। ਮੈਨੂੰ ਪੂਰੀ ਸ਼ੰਕਾ ਕਿ ਇਹ ਬੰਦੇ MLA ਸਾਹਿਬ ਨਾਲ ਰਲ ਕੇ ਮੇਰੇ ਤੇ ਜਾਂ ਮੇਰੇ ਫਾਦਰ ਤੇ ਪਰਚਾ ਦੇਣਗੇ, ਮੈਨੂੰ ਮਤਲਬ ਅੰਦਰ ਕਰਨਗੇ।
ਅੱਛਾ, ਤੁਹਾਨੂੰ ਇਹ ਲੱਗਦਾ ਹੁਣ ਵੀ ਜਿਹੜਾ ਸਾਰਾ ਕੁਝ ਹੋ ਰਿਹਾ ਇਹ MLA ਦੀ ਸ਼ਹਿ ਤੇ ਹੋ ਰਿਹਾ?
ਹਾਂਜੀ, MLA ਸਾਹਿਬ ਤੇ ਉਹਨਾਂ ਦੇ ਬੇਟੇ ਦੀ, ਦੋਵਾਂ ਦੀ ਸ਼ਹਿ ਤੇ ਹੀ ਹੋ ਰਿਹਾ ਜੀ ਸਾਰਾ ਕੁਝ ਜੋ ਵੀ ਹੋ ਰਿਹਾ।
ਉਹਨਾਂ ਦਾ ਨਿੱਜੀ ਸਵਾਰਥ ਇਹਦੇ ਵਿੱਚ ਕੀ ਹੋ ਸਕਦਾ ਹੈਗਾ?
ਉਹ ਇਹ ਚਾਹੁੰਦੇ ਆ ਜੀ ਉਹਨਾਂ ਨਾਲ ਰਲ ਕੇ ਕਿ ਅਸੀਂ ਮਾੜਾ ਮੋਟਾ ਜ਼ਮੀਨ ਚੋਂ ਹਿੱਸਾ ਪੱਤੀ ਆ, ਸਾਨੂੰ ਵੀ ਮਿਲ ਜੂਗੀ। ਇਹੀ ਸਵਾਰਥ ਹੋ ਸਕਦਾ ਜੀ, ਹੋਰ ਕੀ ਸਵਾਰਥ ਹੋ ਸਕਦਾ? ਜਾਂ ਉਹਨਾਂ ਨੇ ਦੂਜੀ ਧਿਰ ਨੇ ਉਹਨਾਂ ਨੂੰ ਕੋਈ ਪੈਸੇ ਦਿੱਤੇ ਹੋ ਸਕਦੇ ਆ ਜੀ। ਠੀਕ ਹੈ ਜੀ, ਉਹਨਾਂ ਦਾ ਏਰੀਆ, ਮੇਰਾ ਉੱਥੇ ਏਰੀਆ ਨਹੀਂ ਜੀ। ਠੀਕ ਹੈ, ਮੈਂ ਫਰੀਦਕੋਟ ਦਾ ਰਹਿਣ ਵਾਲਾ ਹਾਂ, ਉਹ ਜੀਰੇ ਦੇ ਰਹਿਣ ਵਾਲੇ ਆ। ਇਹੀ ਸਵਾਰਥ ਹੋ ਸਕਦਾ ਜੀ।
ਅੱਛਾ, ਆਮ ਆਦਮੀ ਪਾਰਟੀ ਦੇ ਇਹ MLA ਨੇ ਔਰ ਭਗਵੰਤ ਸਿੰਘ ਮਾਨ ਤਾਂ ਗੱਲ ਇਹ ਕਰਦੇ ਨੇ ਕਿ ਭ੍ਰਿਸ਼ਟਾਚਾਰ ਰਹਿਤ ਸਾਡਾ ਸਿਸਟਮ ਹੋਏਗਾ ਔਰ ਸਾਡੇ MLA ਹੋਣਗੇ, ਔਰ ਕੋਈ ਵੀ ਇਹੋ ਜੀ ਗੱਲ ਕਰਦਾ ਤਾਂ ਤੁਸੀਂ ਸਾਡੇ ਤੱਕ ਵੀ ਜਾਣਕਾਰੀ ਪਹੁੰਚਾਓ। ਫਿਰ ਭਗਵੰਤ ਸਿੰਘ ਮਾਨ ਤੱਕ ਕੋਈ ਗੱਲ ਪਹੁੰਚਾਈ ਤੁਸੀਂ ਵੀ ਥੱਲੇ ਹੋ ਕੀ ਰਿਹਾ?
ਮੈਂ ਜੀ CM ਸਾਹਿਬ ਨੂੰ ਦੋ ਦਰਖਾਸਤਾਂ ਆਪਦੀਆਂ ਪੋਸਟ ਕਰ ਚੁੱਕਿਆ ਵਾਂ ਵੀ ਕਰ ਚੁੱਕਿਆ, ਉਹਦੇ ਹਜੇ ਤੱਕ ਕੋਈ ਮੈਨੂੰ ਉਹਦਾ ਨਿਆਂ ਨਹੀਂ ਮਿਲਿਆ। ਭਗਵੰਤ ਸਿੰਘ ਮਾਨ ਦੇ ਕੋਈ ਨਿਆਂ ਨਹੀਂ ਦਿੱਤਾ। ਇਹ ਤਾਂ ਐਵੇਂ ਨਾਮ ਦੀ ਮਤਲਬ ਕਹਿਣ ਦਾ ਕਿ ਆਮ ਸਰਕਾਰ ਆ ਜੀ, ਆਮ ਥੋੜਾ। ਜੇ ਅਸੀਂ ਆਮ ਸਰਕਾਰ ਹੁੰਦੀ ਤੇ ਅਸੀਂ SSP ਦਫ਼ਤਰ ਜਾਂ DC ਦਫ਼ਤਰ ਧੱਕੇ ਖਾਂਦੇ ਜੀ। ਠੀਕ ਹੈ ਜੀ, ਠੀਕ ਹੈ, ਸਾਨੂੰ ਜਲੀਲ ਕੀਤਾ ਜਾ ਰਿਹਾ ਜੀ। ਠੀਕ ਹੈ, ਮੇਰੀ ਜ਼ਮੀਨ ਆ, ਮੈਨੂੰ ਹੀ ਜਲੀਲ ਕੀਤਾ ਜਾ ਰਿਹਾ ਜੀ ਮਹਿਕਮੇ ਵੱਲੋਂ। ਹਰ ਮਹਿਕਮੇ ਤੋਂ ਮੈਨੂੰ ਜਲੀਲ ਕੀਤਾ ਜਾ ਰਿਹਾ, ਮੈਨੂੰ ਕਿਤੋਂ ਇਨਸਾਫ ਨਹੀਂ ਮਿਲ ਰਿਹਾ ਜੀ ਅੱਜ ਤੱਕ।
ਤਾਂ ਬਿਲਕੁਲ ਇਹ ਤੁਸੀਂ ਆਪ ਦੇਖ ਸਕਦੇ ਹੋ ਕਹਾਣੀ ਕਿੱਥੋਂ ਚੱਲੀ ਤੇ ਕਿੱਧਰ ਨੂੰ ਗਈ। ਮੌਜੂਦਾ MLA ਦੇ ਉੱਪਰ ਕਥਿਤ ਦੋਸ਼ ਲੱਗੇ ਨੇ ਕਿ ਉਹਨਾਂ ਦੀ ਸ਼ਹਿ ਤੇ ਜਿਹੜੇ ਇਹਨਾਂ ਦੇ ਸਹੁਰਾ ਸਾਹਿਬ ਦੱਸਦੇ ਨੇ ਔਰ ਇਹਨਾਂ ਦੇ ਸਾਲਾ ਸਾਹਿਬ ਨੇ, ਉਹ ਜ਼ਮੀਨ ਤੇ ਕਬਜ਼ਾ ਕਰਨ ਦੀ ਨੀਅਤ ਰੱਖਦੇ ਨੇ। ਇਹ ਕਹਿੰਦੇ ਵੱਟਾਂ ਵੀ ਢਾਹ ਜਾਂਦੇ ਨੇ, ਹੋਰ ਵੀ ਜੋ ਉੱਥੇ ਹਰਕਤ ਜਿਹਦੇ ਤੋਂ ਸਾਬਤ ਹੁੰਦਾ ਹੈ ਕਿ ਉਹ ਇਹਨਾਂ ਦੀ ਜ਼ਮੀਨ ਦੇ ਵਿੱਚ ਕਬਜ਼ਾ ਕਰਨ ਦੀ ਨੀਅਤ ਰੱਖਦੇ ਨੇ। ਔਰ ਇਹਨਾਂ ਦੇ ਤਾਏ ਸਹੁਰੇ ਤੋਂ ਇਹਨਾਂ ਨੇ ਜ਼ਮੀਨ ਮੁੱਲ ਖਰੀਦੀ ਆ, ਪੂਰੇ ਭਾਅ ਖਰੀਦੀ ਆ। ਤੁਸੀਂ ਕੋਈ ਗਿਫਟ ਗੁਫਟ ਵਾਲਾ ਚੱਕਰ ਤਾਂ
ਨਹੀਂ ਜੀ, ਨਹੀਂ ਜੀ, ਪੂਰੇ ਭਾਅ ਜ਼ਮੀਨ ਖਰੀਦੀ ਆ ਜੀ, ਚੈੱਕ ਪੇਮੈਂਟ ਹੋਈਆਂ ਜੀ, ਮੇਰੇ ਖਾਤੇ 'ਚ ਉਹਨਾਂ ਨੂੰ ਪੇਮੈਂਟ ਗਈ ਆ, ਬਾਈ ਚੈੱਕ ਹੋਏ ਆ ਜੀ, ਕੋਈ ਗਿਫਟ ਗੁਫਟ ਵਾਲਾ ਚੱਕਰ ਹੈ ਨਹੀਂ ਜੀ।
ਤਾਂ ਬਿਲਕੁਲ ਇਹ ਤੁਸੀਂ ਦੇਖੋ ਵੀ ਜਦੋਂ ਜ਼ਮੀਨ ਖਰੀਦ ਹੀ ਲਈ, ਜਦੋਂ ਜ਼ਮੀਨ ਇਹਨਾਂ ਦੇ ਨਾਮ ਚਾੜੀ ਗਈ ਔਰ ਉੱਥੇ ਵਾਹੁਣ ਲੱਗ ਗਏ, ਉਸ ਤੋਂ ਬਾਅਦ ਤੀਜੇ ਬੰਦੇ ਦਾ ਕੀ ਫਰਜ਼ ਬਣਦਾ ਹੈ ਉਸ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਦੀ ਨੀਤ ਰੱਖਣਾ ਜਾਂ ਫਿਰ ਕਬਜ਼ਾ ਕਰਨਾ? ਪਰ ਦੂਜੇ ਪਾਸੇ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਮੇਰਾ ਜਿਹੜਾ ਜ਼ਿਲ੍ਹਾ ਹੈ ਉਹ ਫਰੀਦਕੋਟ ਆ, ਹਲਕਾ ਵੀ ਚੇਂਜ ਹੋ ਗਿਆ ਔਰ ਜਿਹੜੇ ਏਰੀਏ 'ਚ ਇਹਨਾਂ ਨੇ ਜ਼ਮੀਨ ਖਰੀਦੀ ਆ ਉਹ ਏਰੀਆ ਜੀਰਾ ਹਲਕੇ ਦੇ ਵਿੱਚ ਪੈਂਦਾ ਹੈ। ਕਿੱਲੀ ਬੋਦਲਾ ਪਿੰਡ ਆ ਜਿੱਥੋਂ ਦਾ ਇਹ ਰਕਬਾ ਦੱਸਦੇ ਨੇ ਔਰ ਉੱਥੇ MLA Naresh Kataria ਨੇ ਔਰ ਉਹਨਾਂ ਦੇ ਬੇਟੇ ਦੇ ਉੱਪਰ ਕਥਿਤ ਦੋਸ਼ ਨੇ ਕਿ ਉਹਨਾਂ ਦੀ ਸ਼ਹਿ ਤੇ ਉਹ ਜ਼ਮੀਨ ਤੇ ਕਬਜ਼ਾ ਕਰ ਰਹੇ ਨੇ ਔਰ ਕਥਿਤ ਦੋਸ਼ ਉਹਨਾਂ ਦੇ ਇੱਕ PA ਕਹਾਉਣ ਵਾਲੇ ਵਿਅਕਤੀ ਦੇ ਉੱਪਰ ਵੀ ਲੱਗ ਰਹੇ ਨੇ, ਜਿਨ੍ਹਾਂ ਨੇ 1 ਲੱਖ ਰੁਪਈਆ ਇਹਨਾਂ ਨੇ ਕਿਹਾ ਕਿ ਮੇਰੇ ਤੋਂ ਲਿਆ DSP ਨੂੰ ਦੇਣ ਦਾ। ਹੁਣ DSP ਦੇ ਵੱਲੋਂ ਇਹਨਾਂ ਨੂੰ ਦਾਬੇ ਲਾਏ ਜਾ ਰਹੇ ਆ, ਇਹਨਾਂ ਨੇ ਕਿਹਾ। ਹੁਣ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਪੁਲਿਸ ਹੁਣ ਦਾਬੇ ਲਾਏਗੀ, ਕਿ ਹੁਣ ਪੁਲਿਸ ਦਾਬੇ ਲਾ ਕੇ ਮੂੰਹ ਬੰਦ ਕਰਾਏਗੀ, ਜਾਂ ਫਿਰ DSP ਵਾਕਿਆ ਹੀ MLA ਦੀ ਸ਼ਹਿ ਦੇ ਅੰਡਰ ਕੰਮ ਕਰਦਾ ਹੈ? ਇਹ ਬੜਾ ਵੱਡਾ ਸਵਾਲ ਹੈ ਕਿ ਮੌਜੂਦਾ MLA ਨੀਤ ਰੱਖਦਾ ਇਸ ਜ਼ਮੀਨ ਤੇ ਕਬਜ਼ਾ ਕਰਾਉਣ ਦੀ ਜਾਂ ਫਿਰ ਕਥਿਤ ਦੋਸ਼ ਹੀ ਰਹਿਣਗੇ। ਬੜਾ ਵੱਡਾ ਇਹ ਸਵਾਲ ਆ। ਪਰ ਦੂਜੇ ਪਾਸੇ ਕੋਸ਼ਿਸ਼ ਕਰਾਂਗੇ ਉਹਨਾਂ ਦਾ ਪੱਖ ਜਾਣਨ ਦੇ ਲਈ ਫੋਨ ਤੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਫੋਨ ਤੇ ਅਸੀਂ ਸੰਪਰਕ ਕੀਤਾ, ਪੱਖ ਲੈਣ ਦੀ ਕੋਸ਼ਿਸ਼ ਕੀਤੀ ਸੁੱਖ ਦੇ ਨਾਲ, ਜਿਨ੍ਹਾਂ ਦੇ ਵੱਲੋਂ ਲੱਖ ਰੁਪਈਆ ਲਿਆ ਗਿਆ। ਇਹ ਦੋਸ਼ ਸਿਮਰ ਵੱਲੋਂ ਲੱਗੇ ਨੇ ਔਰ ਉਹਨਾਂ ਦੇ ਨਾਲ ਫੋਨ ਤੇ ਗੱਲ ਕੀਤੀ, ਉਹ ਕਹਿੰਦੇ ਕਿ ਮੈਂ ਲੱਖ ਰੁਪਈਆ ਨਹੀਂ ਲਿਆ। ਹਾਲਾਂਕਿ ਮੈਂ ਇਸ ਰਾਜੀਨਾਮੇ ਦੇ ਵਿੱਚ ਪਿਆ ਸੀ, ਇਸ ਮਸਲੇ 'ਚ ਪਿਆ ਸੀ, ਪਰ ਮੈਂ ਲੱਖ ਰੁਪਈਆ ਨਹੀਂ ਲਿਆ। ਪਰ ਇਹ ਕਹਿੰਦੇ ਕਿ ਮੈਂ ਸਹੁੰ ਨਿਆਂ ਤੇ ਜਾਨਾ, ਮੈਂ ਉਹਨਾਂ ਨੂੰ ਪੈਸੇ ਦਿੱਤੇ ਆ। ਹੁਣ ਵੱਡਾ ਸਵਾਲ ਖੜਾ ਹੋ ਗਿਆ ਕਿ ਇਹਨਾਂ ਨੇ ਕਿਹਾ ਕਿ ਉਹ MLA ਜੀਰਾ ਨਰੇਸ਼ ਕਟਾਰੀਆ ਦਾ PA ਕਹਿੰਦਾ ਹੈ, ਪਰ ਉਹ ਕਹਿੰਦਾ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਸਿੰਪਲ ਜਿਹਾ ਵਰਕਰ ਆ। ਪਰ ਵੱਡਾ ਸਵਾਲ ਖੜਾ ਹੋ ਗਿਆ, ਪੈਸੇ ਲਏ ਜਾਂ ਨਹੀਂ ਲਏ, ਇਹ ਜਾਂਚ ਦਾ ਵਿਸ਼ਾ ਹੈ। ਦੂਜੇ ਪਾਸੇ ਇਸ ਪੂਰੇ ਵਿਸ਼ੇ 'ਚ ਉੱਥੋਂ ਦੇ MLA Naresh Kataria ਨਾਲ ਫੋਨ ਤੇ ਵਾਰ-ਵਾਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਜਿਹੜਾ ਫੋਨ ਤੇ ਸੰਪਰਕ ਨਹੀਂ ਹੋ ਪਾਇਆ। ਇਹਨਾਂ ਸਾਰੇ ਲੱਗੇ ਕਥਿਤ ਇਲਜ਼ਾਮਾਂ ਸੰਬੰਧੀ ਅਗਰ ਕੋਈ ਵੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੈ ਤਾਂ ਦਿੱਤੇ ਸਕਰੀਨ ਦੇ ਨੰਬਰਾਂ ਔਰ ਮੇਲ ਆਈਡੀ ਤੇ ਸਾਡੇ ਨਾਲ ਸੰਪਰਕ ਕਰਕੇ ਆਪਣਾ ਪੱਖ ਰੱਖ ਸਕਦੇ ਨੇ। ਪਰ ਐਂਡ ਤੇ ਅਸੀਂ ਇਹ ਕਵਾਂਗੇ ਕਿ ਜਿਹੜੇ ਬੰਦੇ ਨੇ ਲੱਖਾਂ ਰੁਪਈਆ ਲਾ ਕੇ ਜ਼ਮੀਨ ਖਰੀਦੀ, ਜਿਹੜਾ ਬੰਦੇ ਨੇ ਰਜਿਸਟਰੀਆਂ, ਇੰਤਕਾਲ, ਜਮ੍ਹਾਂਬੰਦੀਆਂ, ਗਰਦੌਰੀਆਂ, ਸਾਰੀਆਂ ਚੀਜ਼ਾਂ ਜਿਸ ਬੰਦੇ ਦੇ ਨਾਮ ਤੇ ਆ, ਅਗਰ ਅੱਜ ਉਸ ਬੰਦੇ ਦੇ ਨਾਲ ਧੱਕਾ ਕੀਤਾ ਜਾ ਰਿਹਾ ਤਾਂ ਫਿਰੋਜ਼ਪੁਰ ਦੀ ਪੁਲਿਸ ਨੂੰ, ਫਿਰੋਜ਼ਪੁਰ ਦੇ ਸਿਵਲ ਪ੍ਰਸ਼ਾਸਨ ਨੂੰ ਇਸ ਦੀ ਮਦਦ ਕਰਨੀ ਚਾਹੀਦੀ ਹੈ। ਜਿਹੜੇ ਬੰਦੇ ਉਸ ਦੀ ਨੀਤ ਰੱਖਦੇ ਨੇ ਇਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ, ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ। ਭਗਵੰਤ ਸਿੰਘ ਮਾਨ ਨੂੰ ਵੀ ਕਹਿਣਾ ਚਾਹਾਂਗੇ ਕਿ ਥੱਲੇ ਇੱਕ ਵਾਰ ਨਜ਼ਰ ਜ਼ਰੂਰ ਮਾਰੋ ਕਿ ਫਿਰੋਜ਼ਪੁਰ ਦੇ ਵਿੱਚ ਹੋ ਕੀ ਰਿਹਾ ਹੈ। ਕਿਤੇ ਫੌਜਾ ਸਿੰਘ ਸਰਾਰੀ ਦਾ ਮਸਲਾ ਆਉਂਦਾ ਹੈ ਤੇ ਕਿਤੇ ਹੁਣ ਨਿਕਲ ਕੇ ਨਰੇਸ਼ ਕਟਾਰੀਆ ਦਾ ਮਸਲਾ ਆਉਂਦਾ ਨਜ਼ਰ ਆ ਰਿਹਾ ਹੈ। ਇੱਕ ਵਾਰ ਭਗਵੰਤ ਸਿੰਘ ਮਾਨ ਫਿਰੋਜ਼ਪੁਰ ਦੇ ਵਿੱਚ ਨਜ਼ਰ ਜ਼ਰੂਰ ਮਾਰਨ, ਆਖਿਰਕਾਰ ਇੱਥੇ ਚੱਲ ਕੀ ਰਿਹਾ ਹੈ। ਇਹਨਾਂ ਕਥਿਤ ਲੱਗੇ ਇਲਜ਼ਾਮਾਂ ਸੰਬੰਧੀ ਸਾਡੇ ਨਾਲ ਸੰਪਰਕ ਵੀ ਕੀਤਾ ਜਾ ਸਕਦਾ ਔਰ ਪੂਰੀ ਵੀਡੀਓ ਦੇਖਣ ਤੋਂ ਬਾਅਦ ਅਗਰ ਕੋਈ ਵੀ ਵਿਅਕਤੀ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖ ਸਕਦਾ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।